ਹੁਣ ਤੁਸੀਂ ਵੇਖੋਗੇ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਹੁੰਦੇ ਨੇ ਉਹ ਸਜ਼ਾ ਭੋਗਦੇ ਨੇ, ਉਹ ਜੇਲ੍ਹ 'ਚ ਅਫਸਰ ਵੀ ਹੁੰਦੇ ਨੇ ਜਿਹੜੇ ਉਹਨਾਂ ਦੇ ਸੁਧਾਰ ਲਈ ਨੇ। ਤੇ ਜੇ ਕੈਦੀ ਹੋਣੀ ਆਖਣ ਵੀ ਇਹ ਵੀ ਸਾਡੇ ਨੂੰ ਸਜ਼ਾ ਲਈ ਆਏ ਨੇ, ਇਦਾਂ ਦਾ ਕੁਝ ਨਹੀਂ ਹੁੰਦਾ। ਜੇਲ੍ਹ ਉਹੀ ਹੈ, ਚਾਰ ਦੁਆਰੀ ਉਹੀ ਹੈ, ਸੰਸਾਰ ਉਹੀ ਹੈ। ਗੁਰੂ ਪੀਰ ਅਵਤਾਰ ਸੁਧਾਰ ਲਈ ਆਉਂਦੇ ਨੇ ਤੇ ਆਮ ਬੰਦੇ ਕਰਮਗਤ ਭੋਗਣ ਆਉਂਦੇ ਨੇ। ਮਹਾਰਾਜ ਨੂੰ ਕੌਣ ਹੈ ਮਾਰਨੇ ਵਾਲਾ? ਉਹਨਾਂ ਦੇ ਹੁਕਮ ਵਿੱਚ ਹੀ ਸਾਰੀ ਖੇਡ ਚੱਲਦੀ ਹੈ। ਜਿਹਨੂੰ ਚੌਦਾਂ ਜੰਗਾਂ 'ਚ ਕੋਈ ਹਥਿਆਰ ਨਹੀਂ ਕੱਟ ਸਕਿਆ, ਨਾ ਅੱਗੋਂ ਨਾ ਪਿੱਛੋਂ, ਉਹਦੀ ਵੱਖੀ ਖੰਜਰ ਕੌਣ ਮਾਰ ਸਕਦਾ? ਪਰ ਵੇਖੋ ਸ਼ਹੀਦੀ ਦਾ ਰੁਤਬਾ ਕਿੱਡਾ ਬੁਲੰਦ ਹੈ। ਗੁਰਦੇਵ ਆਂਦੇ ਮੈਂ ਚਾਹੁੰਦਾ ਹੀ ਸ਼ਸਤਰ ਨਾਲ ਇਸ ਰੂਹੇ ਜ਼ਮੀਨ ਤੋਂ ਰੁਖਸਤ ਹੋਣਾ, ਇਹੀ ਆਸ ਹੈ ਮੈਨੂੰ। ਚਲੋ ਮਹਾਰਾਜ ਨੇ ਆਪਣੇ ਅਗੰਮੀ ਸਰੀਰ ਨੂੰ ਸੰਕੋਚਣ ਦਾ ਮਨ ਬਣਾ ਲਿਆ। ਸਤਿਗੁਰ ਜੇਵਡ ਅਵਰ ਨਾ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। ਉਹ ਪਰਮੇਸ਼ਵਰ ਦੇ ਸਰੂਪ ਨੇ ਧਾਰ ਲਈ ਵੀ ਹੁਣ ਚਲੇ ਜਾਣਾ ਹੈ। ਨਾਲੇ ਆਂਦੇ ਸਿੰਘੋ, ਜਿੱਦਣ ਖੰਡੇ ਦੀ ਪੌਲ ਬਰਸੀ ਸੀ, ਤੁਹਾਡੇ ਕੋਲੋਂ ਮੈਂ ਸਿਰ ਮੰਗੇ ਤੇ ਅੰਮ੍ਰਿਤ ਦਿੱਤਾ, ਤੇ ਜਦੋਂ ਮੈਂ ਅੰਮ੍ਰਿਤ ਮੰਗਿਆ ਤੁਸੀਂ ਆਖਿਆ ਸੀ ਅਸੀਂ ਸਿਰ ਦੇ ਕੇ ਅੰਮ੍ਰਿਤ ਲਿਆ, ਗੁਰਦੇਵ ਕੀ ਦਿੰਦੇ ਹੋ? ਤੇ ਮੇਰੇ ਬੋਲ ਸਨ ਤੁਸੀਂ ਇੱਕ ਸਿਰ ਦਿੱਤਾ, ਮੈਂ ਸਰਬੰਸ ਵਾਰਾਂਗਾ।
ਬੋਲੇ ਸੋ ਨਿਹਾਲ।
ਸਾਰੀ ਮਾਲਾ ਦੇ ਮਣਕੇ ਵਾਰ ਦਿੱਤੇ ਨੇ, ਹੁਣ ਇੱਕੋ ਹੀ ਮਣਕਾ ਰਹਿ ਗਿਆ ਹੈ, ਆਪਣਾ ਆਪ ਵੀ ਵਾਰਨ ਲੱਗਾ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ, ਕਹਿੰਦੇ ਜਦੋਂ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਕੱਟੇ ਗਏ ਨਾ, ਤੇ ਕਲਗੀਧਰ ਦੀਆਂ ਅੱਖਾਂ 'ਚ ਵੈਰਾਗ ਨਹੀਂ ਸੀ। ਪਤਾ ਕੀ ਆਂਦੇ? ਹਉ ਸੌ ਸਰ ਵੀ ਕੁਰਬਾਨ ਤੋ ਨਹੀਂ ਰੱਬ ਸੇ ਜ਼ਿਆਦਾ। ਦੋ ਹੀ ਸ਼ਹੀਦ ਹੋਏ ਨੇ, ਸੌ ਲਾਲ ਵੀ ਹੁੰਦੇ ਤੇ ਧਰਮ ਤੋਂ ਵਾਰ ਦਿੰਦਾ, ਮੈਨੂੰ ਪਰਵਾਹ ਹੀ ਕੋਈ ਨਹੀਂ ਹੈ। ਇਹ ਗੁਰੂ ਗੋਬਿੰਦ ਸਿੰਘ ਦਾ ਰੁਤਬਾ ਹੈ। ਸਰਬੰਸ ਵਾਰਨੇ ਵਿੱਚ ਅਖੀਰਲੀ ਕਿਸ਼ਤ ਰਹਿੰਦੀ ਹੈ। ਸਰਬੰਸ ਦੀ ਮਾਲਾ ਦਾ ਇੱਕੋ ਮਣਕਾ ਰਹਿ ਗਿਆ ਹੈ। ਸਮਾਂ ਆ ਗਿਆ ਹੈ ਸਰਗੁਣ ਸਰੂਪ ਨੂੰ ਸੰਕੋਚ ਕੇ ਸ਼ਬਦਾ ਅਵਤਾਰ ਵਿੱਚ ਤਬਦੀਲ ਹੋਣ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਗੀਨਾ ਘਾਟ ਤੋਂ ਸਿੰਘਾਂ ਨੂੰ ਨਾਲ ਲਿਆ, ਜਿੱਥੇ ਅੱਜ ਕੱਲ੍ਹ ਤਖਤ ਹਜ਼ੂਰ ਸਾਹਿਬ ਹੈ ਨਾ, ਇੱਥੇ ਆ ਗਏ। ਸਿੰਘਾਂ ਆਖਿਆ, ਮਹਾਰਾਜ ਤੁਹਾਡੇ ਦਿਦਾਰੇ ਕਿਵੇਂ ਹੋਣਗੇ? ਕਹਿੰਦੇ ਪੰਜਾਂ ਕਕਾਰਾਂ ਦੇ ਧਾਰਨੀ, ਬਾਣੀ ਬਾਣੇ ਦੇ ਧਾਰਨੀ ਜਿਹੜੇ ਸਿੰਘ ਨੇ ਉਹ ਮੇਰਾ ਹੀ ਰੂਪ ਨੇ। ਪੰਜਾਂ ਸਿੰਘਾਂ ਨੂੰ ਵੇਖ ਲਿਓ, ਮੇਰੇ ਹੀ ਦਰਸ਼ਨ ਹੋਣਗੇ ਪੰਜ ਪਿਆਰਿਆਂ ਚੋਂ।
ਕਹਿੰਦੇ ਮਹਾਰਾਜ ਇਹ ਪੰਜ ਹੋਣ ਹੀ ਨਾ। ਕਹਿੰਦੇ ਫਿਰ ਆਪ ਹੀ ਬਾਣੀ ਬਾਣੇ ਦੇ ਧਾਰਨੀ ਹੋ ਕੇ ਜਦੋਂ ਸ਼ੀਸ਼ੇ ਅੱਗੇ ਖਲੋਗੇ ਤੇ ਆਪਦੇ ਰੂਪ ਚੋਂ ਹੀ ਮੇਰੇ ਦਰਸ਼ਨ ਹੋਣਗੇ। ਆਪਦਾ ਰੂਪ ਬਖਸ਼ਿਆ ਖਾਲਸੇ ਨੂੰ ਗੁਰਾਂ ਨੇ। ਜੋਤ ਕਹਿੰਦੇ ਉਹ ਸ਼ਬਦ ਵਿੱਚ ਭੇਦ ਕਰਨ ਲੱਗਾ ਹਾਂ, ਗੁਰੂ ਤੁਹਾਡੇ ਗੁਰੂ ਗ੍ਰੰਥ ਸਾਹਿਬ ਹੋਣਗੇ। ਸਤਾਰਾਂ ਸੌ ਪੈਂਹਠ ਬਿਕਰਮੀ ਕੱਤਕ ਸੁਦੀ ਦੂਜ ਵਾਲੇ ਦਿਨ ਪੰਜ ਪੈਸੇ ਨਰੀਅਲ ਲੈ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਮਹਾਰਾਜ ਨੇ ਮੱਥਾ ਟੇਕਿਆ ਹੈ। ਔਰ ਗਲੂਏ ਮੁਬਾਰਕ ਤੋਂ ਜੋ ਐਲਾਨ ਕੀਤਾ, ਹਰਜੀ ਹੋਣਾ ਨਾ ਗੁਰਾਂ ਦੀ ਡਾਇਰੀ 'ਚ ਲਿਖਿਆ ਸੀ ਉਦੋਂ ਬਚਨ, ਉਹ ਪੰਥ ਪ੍ਰਕਾਸ਼ ਵਿੱਚ ਬਾਅਦ ਚੜ੍ਹਿਆ ਹੈ। ਪੈਸੇ ਪਾਂਚ ਨਲੇਰ ਲੈ ਤਿਸ ਅਗਰ ਟਿਕਾਇਓ, ਕਰ ਪ੍ਰਕਰਮਾ ਗੁਰੂ ਜੀ ਨਿਜ ਮਾਥ ਝੁਕਾਇਓ। ਗੁਰੂ ਗ੍ਰੰਥ ਕੋ ਗੁਰੂ ਥਪਿਓ ਕੁਣਕਾ ਬਟਵਾਇਓ, ਸ਼੍ਰੀ ਮੁਖ ਤੈ ਸਭ ਸਿੱਖਨ ਕੋ ਇਹ ਹੁਕਮ ਸੁਨਾਇਓ। ਕਹਿੰਦੇ ਸਾਰੀ ਰੀਤ ਕਰਕੇ ਅਰਦਾਸ ਹੋਈ, ਹੁਕਮਨਾਮਾ ਹੋਇਆ ਤੇ ਕੁਣਕਾ ਵਰਤਾਇਆ, ਕੜਾਹ ਪ੍ਰਸ਼ਾਦ ਵਰਤਾਇਆ ਤੇ ਸ਼੍ਰੀ ਮੁਖ ਤੋਂ ਫਰਮਾਨ ਕੀਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿਤਾਬ ਨਾ ਸਮਝਿਓ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਪ੍ਰਗਟ ਸਰੂਪ ਜਾਣਿਓ ਸਾਡਾ। ਸ਼ਬਦ ਜੜ ਨਹੀਂ ਨਾ ਹੁੰਦੇ, ਸ਼ਬਦ ਚੇਤਨ ਹੁੰਦੇ ਨੇ। ਸਰੀਰ ਪੁਰਾਣਾ ਹੋ ਸਕਦਾ, ਗੁਰੂ ਗ੍ਰੰਥ ਸਾਹਿਬ ਦਾ ਆਕਾਰ ਪੁਰਾਣਾ ਹੋ ਸਕਦਾ, ਸ਼ਬਦ ਤੇ ਨਹੀਂ ਮਿਟਦਾ। ਸਰੀਰ ਦਾ ਆਪਾਂ ਸੰਸਕਾਰ ਕਰ ਦਿੰਦੇ ਹਾਂ। ਕਹਿੰਦੇ ਇਦਾਂ ਦਾ ਗੁਰੂ ਸਿੱਖੋ ਤੁਹਾਨੂੰ ਦੇ ਕੇ ਚੱਲਿਆ ਜਿਹਦਾ ਜੋਤੀ ਜੋਤ ਦਿਹਾੜਾ ਕਦੇ ਆਉਣਾ ਹੀ ਨਹੀਂ ਹੈ। ਤੋ ਇਸ ਪ੍ਰਕਾਰ ਦੇ ਨਾਲ ਮਹਾਰਾਜ ਦਾ ਹੁਕਮ ਹੋਇਆ। ਔਰ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ, ਸਤਿਗੁਰ ਜਾਗਤਾ ਹੈ ਦੇਉ। ਸ਼ਬਦ ਜਾਗਦਾ ਹੀ ਹੁੰਦਾ ਹੈ, ਸ਼ਬਦ ਕਦੇ ਮਿਟਦਾ ਨਹੀਂ, ਮਰਦਾ ਨਹੀਂ ਹੈ। ਗ੍ਰੰਥ ਮਿਟਾ ਦੋਗੇ, ਸ਼ਬਦ ਫਿਰ ਵੀ ਪ੍ਰਗਟ ਰਹਿਣਾ ਹੈ। ਪਰ ਜਿਵੇਂ ਜੋਤ ਲਈ ਆਕਾਰ ਜ਼ਰੂਰੀ ਹੈ, ਸ਼ਬਦ ਦੇ ਲਈ ਗ੍ਰੰਥ ਜ਼ਰੂਰੀ ਹੈ। ਜਿੰਨਾ ਅਦਬ ਸ਼ਬਦ ਦਾ ਉਨਾ ਹੀ ਗ੍ਰੰਥ ਦਾ ਕਰਨਾ ਪੈਂਦਾ। ਜਿੰਨਾ ਸ਼ਬਦ ਦਾ ਅਦਬ ਹੈ ਓਨਾ ਹੀ ਜੋਤ ਦਾ ਅਦਬ, ਜਿੰਨਾ ਆਕਾਰ ਗ੍ਰੰਥ ਦਾ ਅਦਬ ਹੈ ਓਨਾ ਹੀ ਅਸੀਂ ਪਹਿਲੇ ਦਸਾਂ ਗੁਰਾਂ ਦੇ ਸਰੀਰ ਦਾ ਅਦਬ ਕਰਦੇ ਰਹੇ ਹਾਂ। ਖੈਰ, ਹੁਕਮਨਾਮਾ ਪਤਾ ਕੀ ਆਇਆ ਸੀ ਉਦੋਂ? ਸੂਹੀ ਮਹੱਲਾ ਪੰਜਵਾਂ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ, ਮਨ ਇੱਛੇ ਸੇਈ ਫਲ ਪਾਏ ਕਰਤੈ ਆਪ ਵਸਾਇਆ ਰਾਮ। ਉਦੋਂ ਤੋਂ ਫਿਰ ਹਜ਼ੂਰ ਸਾਹਿਬ ਨੂੰ ਅਬਚਲ ਨਗਰ ਕਹਿਣ ਲੱਗ ਪਏ ਇਸ ਹੁਕਮਨਾਮੇ ਤੋਂ ਬਾਅਦ। ਤੋ ਇਦਾਂ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ੀ, ਲੰਗਰ ਵਰਤਿਆ। ਕੱਤਕ ਸੁਦੀ ਪੰਜ ਸਤਾਰਾਂ ਸੌ ਪੈਂਹਠ ਬਿਕਰਮੀ ਸੰਮਤ, ਤਿੰਨ ਦਿਨ ਬਾਅਦ ਦੀ ਗੱਲ ਹੈ ਜੀ ਗੁਰਤਾ ਗੱਦੀ ਤੋਂ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹੁਣ ਅਸੀਂ ਸਵਾਰਾ ਸੱਚਖੰਡ ਨੂੰ ਲੈ ਜਾਣਾ ਹੈ, ਚਿਖਾ ਤਿਆਰ ਕਰੋ ਔਰ ਘੇਰੇ ਘੇਰੇ ਕਨਾਤ ਤਾਣ ਦਿਓ। ਇਸੇ ਤਰ੍ਹਾਂ ਹੀ ਸਿੱਖਾਂ ਨੇ ਕੀਤਾ, ਗੁਰਾਂ ਦਾ ਹੁਕਮ ਮੰਨਿਆ। ਕਹਿੰਦੇ ਅਸੀਂ ਕਨਾਤ ਦੇ ਵਿੱਚ ਜਾਵਾਂਗੇ, ਵੈਰਾਗ ਕਿਸੇ ਨੇ ਨਹੀਂ ਕਰਨਾ, ਨਿਰਬਾਣ ਕੀਰਤਨ ਹੋਵੇਗਾ, ਝਾਤੀ ਨਹੀਂ ਮਾਰਨੀ ਕਨਾਤ ਦੇ ਅੰਦਰ। ਡੇਢ ਪਹਿਰ ਰਾਤ ਰਹਿੰਦੀ ਦਾ ਸਮਾਂ, ਗੁਰਦੇਵ ਤਿਆਰ ਹੋਏ, ਸ਼ਸਤਰ ਬਸਤਰ ਧਾਰੇ, ਘੋੜੇ ਤੇ ਸਵਾਰ, ਅਰਦਾਸਾ ਸੋਧਿਆ, ਕਨਾਤ ਵਿੱਚ ਗਏ। ਅਖੀਰਲੀ ਫਤਿਹ ਖਾਲਸੇ ਨੂੰ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਿਖਾ ਮੱਚ ਉੱਠੀ, ਸਿੱਖਾਂ ਦੀਆਂ ਅੱਖਾਂ ਦੇ ਵਿੱਚ ਵੈਰਾਗ ਸੀ। ਇੱਕ ਗੱਲ ਦਾ ਖਿਆਲ ਰੱਖਿਓ, ਦੁੱਖ ਬੜੇ ਨੇ ਜ਼ਿੰਦਗੀ 'ਚ, ਨਾਨਕ ਦੁਖੀਆ ਸਭ ਸੰਸਾਰ। ਕਹਿੰਦੇ ਕੋਈ ਜ਼ੰਬੂਰ ਨਾਲ ਮਾਸ ਨੋਚੇ ਨਾ ਤੁਹਾਡਾ, ਸੰਨੀ ਦੇ ਨਾਲ, ਉਹ ਲੁਹਾਰਕ ਹੁੰਦੀ, ਬੜਾ ਦਰਦ ਹੁੰਦਾ ਹੈ। ਇਦਾਂ ਦੇ ਬਹੁਤ ਦੁੱਖ ਨੇ, ਮਾਨਸਿਕ, ਸਰੀਰਕ, ਪਰ ਸਭ ਤੋਂ ਵੱਡਾ ਦੁੱਖ ਹੈ ਵਿਛੋੜੇ ਦਾ, ਪਿਆਰੇ ਤੋਂ ਦੂਰ ਹੋਣ ਦਾ। ਵਿਛੋਹੇ ਜੰਬੂਰ ਖਵੇ ਨਾ ਵੰਜਨ ਗਾਖੜੇ। ਵਿਛੋੜੇ ਦੇ ਦੁੱਖ ਦਾ ਮੁਕਾਬਲਾ ਹੋਰ ਕੋਈ ਦੁੱਖ ਨਹੀਂ ਕਰਦਾ। ਜਦੋਂ ਪਿਆਰਾ ਵਿਛੜੇ, ਵੈਰਾਗ ਤੇ ਅੱਖਾਂ ਚ ਆਉਣਾ ਹੀ ਸੀ ਸਿੰਘਾਂ ਦੇ। ਸਵੇਰ ਹੋਈ, ਚਿਖਾ ਠੰਡੀ ਹੋ ਗਈ। ਕਈ ਸਿੱਖ ਨਾ ਜਿਨ੍ਹਾਂ ਨੂੰ ਭਰੋਸਾ ਘੱਟ ਸੀ, ਉਹ ਆਂਦੇ ਅਸੀਂ ਤੇ ਚਿਖਾ ਵੇਖਣੀ ਆ ਫਰੋਲ ਕੇ, ਜਾ ਅੰਦਰ ਵੜੇ। ਇਹ ਸੋਚ ਫੋਲਿਓ ਤਿੰਨ ਅੰਗੀਠਾ, ਕਰਦ ਲਘੂ ਇੱਕ ਪਾਈਆ, ਨਹਿ ਅਸਤ ਮਿਲਿਓ ਸ਼ਸਤਰ ਕੋ ਗੁਰੂ ਜੋਥੇ ਲਾਈਆ। ਹੈਰਾਨੀ ਦੀ ਹੱਦ ਨਾ ਰਹੀ। ਉਹ ਚਿਖਾ ਦੇ ਵਿੱਚੋਂ ਸਿਰਫ ਇੱਕ ਛੋਟੀ ਜੀ ਕਿਰਪਾਨ ਮਿਲੀ ਜਿਹੜੀ ਕੇਸਾਂ 'ਚ ਰੱਖਦੇ ਸੀ, ਨਾ ਕੋਈ ਸ਼ਸਤਰ ਹੀ ਮਿਲਿਆ, ਨਾ ਕੋਈ ਫੁੱਲ ਹੀ ਮਿਲਿਆ ਸਰੀਰ ਦਾ।
ਬੋਲੇ ਸੋ ਨਿਹਾਲ।
ਪਿਖ ਭਇਓ ਨਿਸ਼ਚਾ ਸਭ ਕੋ ਸੰਦੇਹ ਗੁਰੂ ਕੇ ਜਾਣ ਕਾ, ਫਿਰ ਕਰ ਦੁਸਹਿਰਾ ਭੋਗ ਪਾਇਓ ਗੁਰੂ ਗ੍ਰੰਥ ਮਹਾਨ ਕਾ। ਕਈ ਵਾਰ ਕਹਿ ਦਿੰਦੇ ਨਾ, ਅਖੰਡ ਪਾਠ ਸਾਹਿਬ ਦਾ ਭੋਗ ਕਦੋਂ ਪਾਉਣਾ ਮਰਗ ਤੋਂ ਬਾਅਦ? ਆ ਬਾਹਰ ਤੇ ਹੁਣ ਛੁੱਟੀਆਂ ਦੇ ਹਿਸਾਬ ਨਾਲ ਚੱਲ ਪਏ ਆਪਾਂ, ਕੋਈ ਅਗਲੇ ਦਿਨ ਹੀ ਪਾ ਦਿੰਦਾ ਤੇ ਕੋਈ ਦਹੀਂ ਦਿਨੀ, ਕੋਈ ਵੀਹ ਦਿਨੀ। ਦੁਸਹਿਰਾ ਚੱਲਦਾ ਹੈ ਸਿੱਖ ਜਗਤ 'ਚ, ਦਸਵੇਂ ਦਿਨ ਭੋਗ ਪਾਇਆ ਗਿਆ। ਖੈਰ ਉਹਦੇ ਤੋਂ ਪਹਿਲਾਂ ਸਿੱਖਾਂ ਨੂੰ ਇਹ ਨਿਸ਼ਚਾ ਹੋ ਗਿਆ ਵੀ ਗੁਰੂ ਸਰੀਰ ਸਣੇ ਸੱਚਖੰਡ ਗਏ ਨੇ। ਹੁਣ ਬੜੀ ਮੁਸ਼ਕਲ ਹੈ ਇਹ ਗੱਲ ਮੰਨਣੀ, ਤੇ ਤਰਕ ਇਹ ਦਿੱਤਾ ਜਾਂਦਾ ਹੈ ਵੀ ਦਸ ਜਾਮੇ ਧਾਰੇ ਵਾਹਿਗੁਰੂ ਦੀ ਜੋਤ ਨੇ। ਇੱਕ ਗੁਰੂ ਨਾਨਕ ਸਾਹਿਬ ਤੇ ਇੱਕ ਗੁਰੂ ਗੋਬਿੰਦ ਸਿੰਘ ਦਾ ਹੀ ਮਸਲਾ ਹੈ ਵੀ ਸਰੀਰ ਨਹੀਂ ਮਿਲਿਆ, ਬਾਕੀ ਸਾਰਿਆਂ ਦੇ ਸੰਸਕਾਰ ਹੋਏ। ਇਹ ਕੀ ਗੱਲ ਹੋਈ? ਹੁਣ ਧਿਆਨ ਨਾਲ ਸਮਝਿਓ, ਜਿਹੜਾ ਕਾਲਜ ਦਾ ਪ੍ਰਿੰਸੀਪਲ ਹੁੰਦਾ ਨਾ, ਜਿੰਨਾ ਚਿਰ ਉਹ ਡਿਊਟੀ ਕਰਦਾ ਕਰਦਾ ਫਿਰ ਨਵਾਂ ਆ ਜਾਂਦਾ ਹੈ। ਜਿਹੜੇ ਪਹਿਲੇ ਲਾਅ ਕ੍ਰੀਏਟ ਕੀਤੇ ਨੇ ਕਾਲਜ ਦੇ ਪ੍ਰਿੰਸੀਪਲ ਨੇ, ਦੂਜਾ ਬਦਲ ਸਕਦਾ ਹੈ, ਤੀਜਾ ਫਿਰ ਬਦਲ ਸਕਦਾ ਹੈ। ਉਹਦੀ ਆਜ਼ਾਦ ਹਸਤੀ ਹੁੰਦੀ ਹੈ, ਬੱਚਿਆਂ ਨੂੰ ਉਸ ਲਾਅ ਦੇ ਅਕੋਰਡਿੰਗ ਚੱਲਣਾ ਪੈਂਦਾ ਹੈ। ਗੁਰੂ ਬੱਝਾ ਨਹੀਂ ਹੈ ਕਿਸੇ ਮਰਿਆਦਾ ਦਾ, ਨਾ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ 'ਚ ਬੱਝਦਾ ਹੈ, ਨਾ ਸ਼ਾਸਤਰ 'ਚ ਬੱਝਦਾ ਹੈ, ਕਿਉਂਕਿ ਉਹਨੇ ਮਰਿਆਦਾ ਘੜੀ ਹੈ ਤੁਹਾਡੇ ਲਈ। ਸਕੂਲ ਦੀ ਮਰਿਆਦਾ ਪ੍ਰਿੰਸੀਪਲ ਤੇ ਨਹੀਂ ਜੇ ਲਾਗੂ ਹੁੰਦੀ, ਸਟੂਡੈਂਟਸ ਤੇ ਲਾਗੂ ਹੁੰਦੀ ਹੈ। ਸਰੀਰ ਦੀ ਮਰਿਆਦਾ ਤੁਹਾਡੇ ਤੇ ਲਾਗੂ ਹੈ, ਗੁਰੂ ਤੇ ਨਹੀਂ। ਉਹ ਸੁਤੰਤਰ ਹਸਤੀ, ਔਰ ਮੈਂ ਨਹੀਂ ਆਂਦਾ ਗੁਰੂ ਗ੍ਰੰਥ ਸਾਹਿਬ ਆਂਦੇ ਨੇ, ਗੁਰ ਕਰਤਾ ਗੁਰ ਕਰਨ ਹਾਰ, ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। Guru is the creator, Guru is the doer, nothing is beyond Guru Gobind Singh. Whatever he desires comes to pass. ਜੋ ਚਾਹੁੰਦਾ ਹੈ ਗੁਰੂ ਗੋਬਿੰਦ ਸਿੰਘ ਕਰ ਸਕਦਾ ਹੈ, ਉਹ ਬੱਝਾ ਨਹੀਂ ਕਿਸੇ ਮਰਿਆਦਾ ਦਾ।